ਅੱਠਵੀਂ ਗੁਰਦੇਵ ਧੰਨ guru harkrishan sahib ji ਨੇ। ਅੰਦਰ ਖਿਆਲ ਪੈਦਾ ਹੋਇਆ, ਕਹਿਣ ਲੱਗਾ ਵੀ ਨਾਮ ਤੇ ਬੜਾ ਵੱਡਾ ਰੱਖਿਆ। ਕਦੇ ਕੁਰੂਕਸ਼ੇਤਰ ਦੀ ਧਰਤੀ ਤੇ ਭਗਵਾਨ ਕ੍ਰਿਸ਼ਨ ਹੋਇਆ ਸੀ, ਉਹਨੇ ਗੀਤਾ ਉਚਾਰੀ ਸੀ, ਤੇ ਇਹਨਾਂ ਨੇ ਨਾਮ ਉਹਨਾਂ ਤੋਂ ਵੀ ਵੱਡਾ ਰੱਖ ਲਿਆ, ਆਪਣਾ ਨਾਮ ਹੈ ਜਿਹੜਾ ਵੱਡਾ ਰੱਖ ਲਿਆ। ਅੰਦਰ ਵਿਚਾਰ ਪੈਦਾ ਹੋਈ, ਜਾ ਕੇ ਗੁਰੂ ਨੂੰ ਵੇਖਾਂ ਤੇ ਸਹੀ। ਜਿਵੇਂ ਦਰਬਾਰ ਦੇ ਵਿੱਚ ਵੇਖਿਆ, ਝਾਤ ਮਾਰੀ, ਸਾਹਮਣੇ ਸੱਚੇ ਪਾਤਸ਼ਾਹ ਚੰਦਨ ਦੀ ਚੌਂਕੀ ਦੇ ਉੱਤੇ ਅੱਠਵੇਂ ਗੁਰਦੇਵ ਬੈਠੇ ਹੋਏ ਨੇ। ਸੰਗਤਾਂ ਦਰਸ਼ਨ ਪਿਆ ਕਰਦੀਆਂ, ਨਮਸਕਾਰਾਂ ਪਿਆ ਕਰਦੀਆਂ। ਜਦੋਂ ਨਮਸਕਾਰਾਂ ਕਰਨ ਲੱਗੇ ਨਾ, ਵੇਖਦਾ ਸਾਹਮਣੇ ਗੁਰਦੇਵ ਨੂੰ ਵੇਖਦਾ, ਮਨ ਦੇ ਵਿੱਚ ਫਿਰ ਉਛਾਲਾ ਪੈਦਾ ਹੋ ਗਿਆ। ਕਹਿਣ ਲੱਗਾ, ਇੰਨੀ ਨਿੱਕੀ ਉਮਰ, ਇੰਨੀ ਨਿੱਕੀ ਉਮਰ ਦਾ ਗੁਰੂ ਕਿਵੇਂ ਹੋ ਸਕਦਾ? ਫੇਰ ਸਿੱਖ ਨੂੰ ਆਵਾਜ਼ ਮਾਰੀ, ਆਵਾਜ਼ ਮਾਰ ਕੇ ਕਹਿਣ ਲੱਗਾ ਵੀ ਜੇ ਤੁਹਾਡਾ ਗੁਰੂ ਹੈ, ਇਹ ਗੁਰੂ ਹੈ, ਭਗਵਾਨ ਕ੍ਰਿਸ਼ਨ ਨੇ ਗੀਤਾ ਉਚਾਰੀ ਸੀ, ਮੈਂ ਇਹ ਗੱਲ ਆਖਦਾ, ਤੁਹਾਡਾ ਗੁਰੂ ਇਸ ਗੀਤਾ ਦੇ ਸ਼ਲੋਕਾਂ ਦੇ ਅਰਥ ਕਰ ਦੇਵੇ ਤੇ ਮੈਂ ਇਹਨਾਂ ਦੇ ਅੱਗੇ ਆਪਣਾ ਸਿਰ ਹੈ ਸਿਰ ਝੁਕਾ ਦੇਵਾਂਗਾ। ਕਿਉਂਕਿ ਅੰਦਰ ਅਗਿਆਨਤਾ ਦੇ ਹਨੇਰੇ ਦਾ ਅੰਦਰ ਹਨੇਰਾ ਹੋ ਗਿਆ, ਅਗਿਆਨਤਾ ਨੇ ਪਰਦਾ ਪਾਤਾ ਗਿਆਨ ਦੇ ਉੱਤੇ। ਸਿੱਖਾਂ ਨੇ ਜਾ ਕੇ ਸਤਿਗੁਰਾਂ ਨੂੰ ਬਚਨ ਆਖੇ, ਕਹਿਣ ਲੱਗੇ, ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਕੋਈ ਪੰਡਿਤ ਆਇਆ, ਆਪਣੀ ਵਿਦਿਆ ਦਾ ਹੰਕਾਰ ਮਨ ਦੇ ਵਿੱਚ ਲਈ ਬੈਠਾ ਹੈ, ਉਹ ਬਚਨ ਇਹ ਗੱਲ ਆਖਦਾ, ਉਹਨਾਂ ਨੇ ਸ਼ਬਦ ਇਹ ਵੀ ਵਰਤੇ ਵੀ ਨਾਮ ਏਡਾ ਵੱਡਾ ਰੱਖਿਆ, ਭਗਵਾਨ ਕ੍ਰਿਸ਼ਨ ਤੋਂ ਵੀ ਵੱਡਾ ਰੱਖ ਲਿਆ। ਜੇਕਰ ਉਹਨਾਂ ਦੇ ਅੰਦਰ ਇੰਨੀ ਕੁ ਤਾਕਤ ਹੈ ਤੇ ਉਹਨਾਂ ਦੇ ਉਚਾਰਨ ਕੀਤੇ ਹੋਏ ਜਿਹੜੇ ਸ਼ਲੋਕ ਨੇ, ਸ਼ਲੋਕਾਂ ਦੇ ਅਰਥ ਕਰਦੇ ਨੇ। ਜਦੋਂ ਇਹ ਬਚਨ ਆਖੇ ਨਾ, ਤੇ ਸਤਿਗੁਰਾਂ ਨੇ ਆਖਿਆ ਵੀ ਸੱਦੋ ਪੰਡਤ ਜੀ ਨੂੰ, ਆਪਣੇ ਕੋਲ ਸੱਦੋ। ਸਤਿਕਾਰ ਨਾਲ ਸੱਦਿਆ ਗਿਆ। ਅੰਦਰ ਇੰਨਾ ਕੁ ਹੰਕਾਰ ਆ ਕੇ ਨਮਸਕਾਰ ਨਹੀਂ ਕੀਤੀ ਸਤਿਗੁਰਾਂ ਨੂੰ, ਸਾਹਮਣੇ ਖਲੋ ਗਿਆ। ਤੇ ਸਤਿਗੁਰਾਂ ਨੇ ਇੱਕੋ ਬਚਨ ਆਖੇ, ਕਹਿਣ ਲੱਗੇ, ਪੰਡਿਤ ਜੀ, ਜੇਕਰ ਅਸੀਂ ਅਰਥ ਕਰਦੇ ਹਾਂ ਨਾ, ਤੁਹਾਡੇ ਮਨ ਦੇ ਵਿੱਚ ਖਿਆਲ ਇਹ ਪੈਦਾ ਹੋ ਸਕਦਾ ਹੈ, ਤੁਸੀਂ ਇਹ ਸੋਚ ਸਕਦੇ ਹੋ ਕਿ ਗੁਰੂ ਨਾਨਕ ਦਾ ਘਰ ਹੈ, ਕਰਾਮਾਤ ਹੋਵੇਗੀ, ਗੁਰੂ ਨਾਨਕ ਦੀ ਬਖਸ਼ਿਸ਼ ਹੋਵੇਗੀ, ਇਹਨਾਂ ਨੇ ਅਰਥ ਕਰ ਦਿੱਤੇ ਜਾਂ ਕਿਤੇ ਪੜ੍ਹੇ ਹੋਣਗੇ। ਇੱਦਾਂ ਕਰੋ ਪੰਡਿਤ ਜੀ, ਤੁਸੀਂ ਆਪਣੇ ਨਗਰ ਦੇ ਵਿੱਚ ਜਾਵੋ, ਨਗਰ ਦੇ ਵਿੱਚ ਜਿਹੜਾ ਵੀ ਤੁਹਾਡੀ ਮਰਜ਼ੀ ਦਾ ਤੁਹਾਨੂੰ ਲੱਗਦਾ ਉਸ ਬੰਦੇ ਨੂੰ ਤੁਸੀਂ ਪਕੜ ਲਿਆਵੋ, ਉਹ ਗੁਰੂ ਦੀ ਬਖਸ਼ਿਸ਼ ਦੇ ਸਦਕਾ ਤੁਹਾਡੀ ਗੀਤਾ ਦੇ ਅਰਥ ਕਰੇਗਾ, ਤੁਹਾਡੇ ਮਨ ਦੇ ਜਿਹੜੇ ਸ਼ੰਕੇ ਨੇ ਸ਼ੰਕਿਆਂ ਨੂੰ ਦੂਰ ਕਰੇਗਾ। ਹੁਣ ਅੰਦਰ ਬੜਾ ਖੁਸ਼ ਹੋਇਆ, ਕਹਿਣ ਲੱਗਾ ਵੀ ਇਹ ਤਾਂ ਗੱਲ ਬਣ ਗਈ, ਜੇਕਰ ਕੋਈ ਸਿੱਖ ਹੁੰਦਾ ਤੇ ਸਿੱਖ ਨੇ ਤਾਂ ਅਰਥ ਕਰ ਦੇਣੇ ਸਨ, ਕੀ ਪਤਾ ਕੋਈ ਪੜ੍ਹਿਆ ਹੁੰਦਾ, ਗੁਰੂ ਨਾਨਕ ਦੀ ਕਿਰਪਾ ਹੋ ਜਾਣੀ ਸੀ, ਕਲਾ ਵਾਪਰ ਜਾਣੀ ਸੀ। ਨਗਰ 'ਚ ਗਿਆ ਤੇ ਨਗਰ 'ਚ ਵੇਖਦਾ ਕੀ ਹੈ, ਇੱਕ ਛੱਜੂ ਝਿਉਰ। ਉਸ ਸਮੇਂ ਝਿਉਰਾਂ ਦਾ ਜਿਹੜਾ ਕੰਮ ਸੀ ਨਾ, ਉਹ ਕੀ ਹੁੰਦਾ ਸੀ ਵੀ ਆਪਣੇ ਮੋਢਿਆਂ ਤੇ ਉਹਨਾਂ ਮਸ਼ਕਾਂ ਚੁੱਕੀਆਂ ਹੋਣੀਆਂ ਤੇ ਮਸ਼ਕਾਂ ਨੂੰ ਲੈ ਕੇ ਉਹਨਾਂ ਘਰਾਂ ਘਰਾਂ ਦੇ ਵਿੱਚ ਜਾ ਕੇ ਪਾਣੀ ਭਰਨਾ। ਤਨ ਤੇ ਪਾਏ ਹੋਏ ਕੱਪੜੇ ਵੀ ਜਿਹੜੇ ਪਾਟੇ ਨੇ, ਤੇ ਇਤਿਹਾਸਕਾਰਾਂ ਨੇ ਇਹ ਵੀ ਜ਼ਿਕਰ ਕੀਤਾ ਵੀ ਉਹ ਕੰਨਾਂ ਤੋਂ ਸੁਣਦਾ ਵੀ ਨਹੀਂ, ਜ਼ੁਬਾਨ ਤੋਂ ਬੋਲਦਾ ਵੀ ਨਹੀਂ ਹੈ। ਇਹਨੇ ਆਵਾਜ਼ ਮਾਰੀ, ਇਸ਼ਾਰਾ ਕੀਤਾ, ਇਸ਼ਾਰਾ ਕਰਕੇ ਉਹਨੂੰ ਸਮਝਾਉਣਾ ਕੀਤਾ ਵੀ ਇਦਾਂ ਕਰ ਵੀ ਆਪਣੀ ਮਸ਼ਕ ਉਤਾਰ, ਤੂੰ ਮੇਰੇ ਨਾਲ ਚੱਲ। ਨਾਲ ਲੈ ਕੇ ਉਸ ਜਗ੍ਹਾ ਤੇ ਲੈ ਆਇਆ ਜਿੱਥੇ ਸਤਿਗੁਰਾਂ ਦਾ ਦੀਵਾਨ ਲੱਗਾ ਹੋਇਆ। ਜਦੋਂ ਸਤਿਗੁਰਾਂ ਦੇ ਦੀਵਾਨਾਂ ਦੇ ਵਿੱਚ ਆਇਆ ਨਾ, ਮਨ ਦੇ ਵਿੱਚ ਹੰਕਾਰ ਤਾਂ ਬੜਾ ਸੀ ਵਿਗਿਆਨ ਦਾ, ਵਿਦਵਾਨ ਦਾ, ਵਿਦਵਤਾ ਦਾ, ਵੀ ਅੱਜ ਸਤਿਗੁਰਾਂ ਨੂੰ ਮੈਂ ਨਿਵਾ ਕੇ ਛੱਡਾਂਗਾ। ਲੋਕ ਇੰਨੀ ਗਿਣਤੀ ਦੇ ਵਿੱਚ ਇੱਥੇ ਦਰਸ਼ਨ ਕਰਨ ਦੇ ਲਈ ਆ ਰਹੇ ਨੇ, ਲੋਕ ਮੇਰੀ ਵਡਿਆਈ ਕਰਨਗੇ। ਇੱਕ ਪੰਡਿਤ ਨੇ ਜਿਹੜਾ ਸਤਿਗੁਰਾਂ ਨੂੰ ਜਿਹੜਾ ਹਰਾ ਦਿੱਤਾ ਵਿਚਾਰ ਗੋਸ਼ਟੀ ਦੇ ਵਿੱਚ, ਪਰ ਕੀ ਪਤਾ ਸੀ ਇੱਥੇ ਕਲਾ ਕੁਝ ਹੋਰ ਵਾਪਰ ਜਾਣੀ ਹੈ। ਉਹ ਝਿਉਰ ਆਇਆ ਤੇ ਸਤਿਗੁਰਾਂ ਦੀ ਜਦੋਂ ਦ੍ਰਿਸ਼ਟੀ ਪਈ ਨਾ, ਮਿਹਰ ਪਈ, ਮਿਹਰ ਪਈ ਤੇ ਅੰਦਰ ਐਵੇਂ ਹੋ ਗਿਆ ਵੀ ਜਿਵੇਂ ਨਰੋਆ ਹੋ ਗਿਆ, ਜ਼ੁਬਾਨ ਤੋਂ ਬੋਲਣ ਲੱਗ ਪਿਆ, ਕੰਨਾਂ ਤੋਂ ਸੁਣਨ ਲੱਗ ਪਿਆ। ਜਿਹੜਾ ਪਿੰਗਲਾ ਸੀ ਪਿੰਗਲਾ ਵੀ ਠੀਕ ਹੋ ਗਿਆ। ਤੇ ਸਤਿਗੁਰੂ ਜੀ ਜਦੇ ਆ ਕੇ ਜਦੋਂ ਝਿਉਰ ਨੇ ਨਮਸਕਾਰ ਕੀਤੀ ਤੇ ਨਮਸਕਾਰ ਕਰਕੇ ਸਾਹਮਣੇ ਖਲੋ ਗਿਆ ਤੇ ਸਤਿਗੁਰਾਂ ਨੇ ਆਪਣੀ ਛੜੀ ਨੂੰ ਪਕੜਿਆ ਤੇ ਉਹਦੇ ਸਿਰ ਦੇ ਉੱਤੇ ਰੱਖ ਕੇ ਕਹਿਣ ਲੱਗੇ, ਪੰਡਿਤ ਜੀ ਇੱਦਾਂ ਕਰੋ, ਤੁਸੀਂ ਆਪਣੀ ਗੀਤਾ ਦੇ ਸ਼ਲੋਕ ਉਚਾਰੋ, ਇਹ ਤੁਹਾਡੇ ਨਾਲੋਂ ਨਾਲ ਅਰਥ ਕਰਨਗੇ। ਜਿਸ ਸਮੇਂ ਪੰਡਿਤ ਜੀ ਆਪਣੇ ਸ਼ਲੋਕਾਂ ਨੂੰ ਪੜ੍ਹਦੇ ਪਏ ਨੇ ਤੇ ਛੱਜੂ ਝਿਉਰ ਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗੇ, ਪਿਤਾ ਗੁਰਦੇਵ ਤੁਹਾਡੀ ਰਹਿਮਤ ਹੋਵੇ, ਤੁਹਾਡੀ ਰਹਿਮਤ ਤੋਂ ਬਿਨਾਂ ਤੇ ਪਹਿਲੀ ਗੱਲ ਹੈ ਕੁਝ ਨਹੀਂ ਹੋ ਸਕਦਾ। ਜੇਕਰ ਤੁਹਾਡੀ ਰਹਿਮਤ ਹੋਵੇ, ਇਸ ਪੰਡਿਤ ਤੇ ਵੀ ਰਹਿਮਤ ਕਰੋ, ਇਹ ਗੀਤਾ ਦੇ ਜਿਹੜੇ ਸ਼ਲੋਕ ਨੇ ਸ਼ੁੱਧ ਉਚਾਰਨ ਕਰੇ। ਪਹਿਲੀ ਗੱਲ ਜਦੋਂ ਸੁਣਿਆ ਤੇ ਅੰਦਰ ਹੈਰਾਨ ਹੋ ਗਿਆ ਵੀ ਮੈਂ ਸ਼ਲੋਕ ਨਹੀਂ ਸ਼ੁੱਧ ਪੜ੍ਹਦਾ ਪਿਆ। ਉਹ ਜਿਵੇਂ ਜਿਵੇਂ ਉਚਾਰਨ ਪਿਆ ਕਰਦਾ, ਤਿਵੇਂ ਤਿਵੇਂ ਸਤਿਗੁਰਾਂ ਨੇ ਕਿਰਪਾ ਕੀਤੀ, ਉਹ ਨਾਲੋਂ ਨਾਲ ਛੱਜੂ ਝਿਉਰ ਹੈ ਜਿਹੜਾ ਅਰਥ ਕਰੀ ਜਾ ਰਿਹਾ ਹੈ। ਇੱਕ ਸ਼ਲੋਕ ਦੇ, ਦੋ ਸ਼ਲੋਕ ਦੇ, ਦਸ ਸ਼ਲੋਕਾਂ ਦੇ ਜਦੋਂ ਅਰਥ ਕੀਤੇ, ਅੰਦਰ ਹੁਣ ਵੇਖਿਆ ਵੀ ਅੰਦਰ ਨਿਰਬਲ ਹੋਣਾ ਸ਼ੁਰੂ ਹੋ ਗਿਆ, ਪਸੀਨੋ ਪਸੀਨੇ ਹੋ ਗਿਆ, ਸਰੀਰ ਤੇ ਪਾਣੀ ਆ ਗਿਆ, ਪਾਣੋ ਪਾਣੀ ਹੋ ਗਿਆ ਤੇ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਖਲੋ ਗਿਆ। ਸੱਚੇ ਪਾਤਸ਼ਾਹ, ਮੇਰੇ ਤੋਂ ਗੁਸਤਾਖੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ, ਕਿਰਪਾ ਕਰੋ, ਮੈਂ ਵਿੱਦਿਆ ਦਾ ਹੰਕਾਰ ਕਰ ਬੈਠਾ ਸਾਂ, ਇਸ ਵਿੱਦਿਆ ਦੇ ਹੰਕਾਰ ਖਤਮ ਕਰੋ ਤੇ ਆਪਣੇ ਚਰਨਾਂ ਦੇ ਨਾਲ ਜੋੜ ਲਵੋ। ਤੇ ਸੱਚੇ ਗੁਰਦੇਵ ਨੇ ਕਿਰਪਾ ਕੀਤੀ, ਕਿਉਂਕਿ ਮਨ ਦੇ ਅੰਦਰ ਸ਼ੰਕਾ ਪੈਦਾ ਹੋਇਆ ਸੀ ਨਾ, ਨਿੱਕੀ ਜਿਹੀ ਜੋਤ, ਨਿੱਕੀ ਜਿਹੀ ਉਮਰ, ਇਹ ਕਿਵੇਂ ਹੋ ਸਕਦਾ? ਸਤਿਗੁਰੂ ਕਿਰਪਾ ਕੀਤੀ, ਉਸ ਛੱਜੂ ਝਿਉਰ ਦੀ ਜਿਹੜੀ ਸੇਵਕ ਬਣਾ ਕੇ, ਆਪਣਾ ਸਿੱਖ ਬਣਾ ਕੇ ਉਹਦੀ ਡਿਊਟੀ ਬਨਾਰਸ ਦੇ ਇਲਾਕੇ ਦੇ ਵਿੱਚ ਲਾਈ, ਜਾਂ ਸਿੱਖੀ ਦਾ ਪ੍ਰਚਾਰ ਕਰ। ਤੇ ਭਾਈ ਲਾਲ ਚੰਦ ਦੀ ਜਿਹੜੀ ਡਿਊਟੀ ਹੈ ਉਸ ਪੰਜੋਖੜੇ ਦੇ ਇਲਾਕੇ ਦੇ ਵੱਲ ਲਾਤੀ ਵੀ ਇੱਥੇ ਤੂੰ ਸਿੱਖੀ।